ਲੈ ਵੀ ਮਿੱਤਰੋ, ਅੱਜ ਵੀਡੀਓ ਖੋਲਣ ਸਾਰੀ ਪਟਾਕੇ ਪੈਣੇ ਆ, ਕਿਵੇਂ ਪੈਣਾ ਦੱਸੋ ਜੀ।
ਬਾਈ ਜੀ, ਪਹਿਲੇ ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨੂੰ ਹੈ, ਪੰਜਾਬ ਵੀਰਾਂ ਨੂੰ ਹੈ, ਕਿਸਾਨ ਭਰਾਵਾਂ ਨੂੰ ਹੈ।
ਹਾਂਜੀ
ਇੰਡੀਆ ਦਾ ਪਹਿਲਾ ਬਾਈਕ ਹੈ ਜਿਹੜਾ ਅਸੀਂ 5 ਸਾਲਾਂ ਤੋਂ ਇੱਕੋ ਰੇਟ ਤੇ ਵੇਚਦੇ ਆ ਰਹੇ ਹਾਂ ਔਰ ਰੇਟ ਦੀ ਗਾਰੰਟੀ ਵੀ ਹੈ। ਚੀਜ਼ ਚੈੱਕ ਕਰ ਲਓ, ਲੈਦਰ ਦੀ ਸੀਟ ਹੈ।
ਹਾਂਜੀ,
ਰਾਇਲ ਐਨਫੀਲਡ ਨੂੰ ਕਹਿੰਦੇ ਆ, ਉਦਾਂ ਦਾ ਕਹਿੰਦੇ 50 ਸੀਸੀ ਵੀ ਚੱਲੇ ਘੱਟ ਹੈ, ਬਟ ਬਾਈਕ ਬਹੁਤ ਪਿਆਰਾ ਹੈ।
ਠੀਕ ਹੈ ਜੀ। ਹੂੰ
ਮੇਰਾ ਤਾਂ ਕਹਿੰਦੇ ਮਨ ਮੋਹ ਲਿਆ। ਤੇ ਤੁਸੀਂ ਜਿਹੜਾ ਪਿਆਰ ਕਰਦਾ, ਇੱਕ ਬੱਚੇ ਨੂੰ ਨਹੀਂ, ਪੰਜ ਜਣਿਆਂ ਨੂੰ ਗਿਫਟ ਕਰਨਾ ਹੈ ਦੁਸਹਿਰੇ ਵਾਲੇ ਦਿਨ।
ਹਾਂ ਹਾਂ, ਠੀਕ ਹੈ ਜੀ।
ਜਿਹੜਾ ਦੱਬ ਕੇ ਵੀਡੀਓ ਸਾਡੀ ਸ਼ੇਅਰ ਕਰਦਾ, ਕਮੈਂਟ ਕਰਦਾ ਹੈ, ਤੇ ਕਹਿੰਦਾ ਆਪਣਾ ਅੰਗੂਠਾ ਸੰਭਾਲ ਕੇ ਰੱਖ ਲਿਓ, ਦੱਬੇ ਜਾਈਓ।
ਹੂੰ
ਤੇ ਜਿਨ੍ਹਾਂ ਨੂੰ ਨਹੀਂ ਲੋੜ ਹੈਗੀ, ਉਹਨਾਂ ਨੂੰ ਐਟ the tag ਮਾਰ ਦਿਓ। ਜਿੰਨਾ ਕਮੈਂਟ ਮੈਕਸਿਮਮ ਕਰੇਗਾ, ਅਸੀਂ ਤੁਹਾਡੀ ਬਾਈ ਦੀ ਆਈਡੀ, ਬਾਈ ਦੇ ਪੇਜ ਨੂੰ ਫੋਲੋ ਕਰ ਲੈਣਾ Panjab Singh ਵਾਲੇ, ਤੇ ਬਾਈ ਆਪਣਾ ਦਾਸ ਹੈਗਾ ਮੈਂ ਗੁਰੂ ਟੋਏ, ਤੇ ਇਹਨੂੰ ਫੋਲੋ ਕਰਕੇ ਇੱਕ ਦੱਸ ਦਈਏ, ਵੀਡੀਓ ਦੇ ਆਪਾਂ ਪੂਰੀ ਰੀਲ ਦਿਖਾਣੀ ਹੈ।
ਹੂੰ ਹੂੰ
100 ਤੋਂ ਉੱਪਰ ਸਾਡੇ ਬਾਈ ਜੀ ਪੇਜ ਬਣ ਚੁੱਕੇ ਫਰਾਡ ਵਾਲੇ, ਤੇ ਬੇਨਤੀ ਹੈ ਓਰੀਜਨਲ ਪੇਜ ਨੂੰ ਹੀ ਫੋਲੋ ਕਰਿਓ, ਫੇਸਬੁੱਕ, ਇੰਸਟਾਗ੍ਰਾਮ, YouTube ਨੂੰ, ਤੇ ਰੁਪਈਆ ਨਾ ਪਾਈਓ।
ਠੀਕ ਹੈ ਜੀ।
ਕੋਈ ਵੀ ਤੁਹਾਨੂੰ ਆਖੇ ਲੱਗ ਜਾਵੇ, ਬਾਈ ਜੀ ਨੂੰ ਫੋਨ ਕਰਦੇ, 100 ਰੁਪਈਆ ਨਹੀਂ ਪਾਣਾ। ਪੂਰੀ ਵੀਡੀਓ ਅੰਤ ਤੱਕ ਦੇਖ ਲਿਓ। ਸਾਡੀ ਵੈਬਸਾਈਟ ਬਣ ਚੁੱਕੀ ਹੈ thegurtoy.in, ਤੇ ਜਾ ਕੇ ਤੁਸੀਂ ਸ਼ਾਪਿੰਗ ਕਰ ਸਕਦੇ। ਅਸੀਂ ਕਿਸੇ ਪ੍ਰਕਾਰ ਵੀ WhatsApp message ਨਹੀਂ ਪਾਉਂਦੇ, ਨਾ ਫੋਟੋ ਪਾਉਂਦੇ, ਨਾ ਕਿਸੇ ਕਸਟਮਰ ਨੂੰ ਫੋਨ ਕਰਦੇ ਪੈਸੇ ਪਾਓ। ਬੜੀ ਬਿਲਕੁਲ ਜੀ।
ਫਰਾਡ ਬਣੇ ਤੋਂ ਬਚੋ।
ਬਾਈ ਜੀ ਕੋਈ ਵੀਡੀਓ ਦੇਖ ਲੈਂਦਾ ਹੈ ਤੇ ਜ਼ਰੂਰ ਮੈਂ ਕਹੂੰਗਾ ਤੁਸੀਂ ਸਿਰਫ ਫੋਨ ਕਰਕੇ ਜਾਂ WhatsApp ਤੇ ਜਾ ਕੇ ਜਾਂ ਸਿਰਫ ਆਰਡਰ ਹੀ ਪਾਣਾ। ਜਦੋਂ ਤੁਹਾਡੇ ਘਰੇ ਸਮਾਨ ਆਵੇ, ਬੈਲ ਵੱਜੇ, ਤਦ ਤੁਸੀਂ ਪੈਸੇ ਪਾਣੇ ਬਾਈ ਜੀ।
ਆਹ ਪੰਜ ਜਣਿਆਂ ਨੂੰ ਬਿਲਕੁਲ ਫ੍ਰੀ ਦੇ ਵਿੱਚ।
ਪਹਿਲੇ ਪੰਜ ਬੰਦਿਆਂ ਨੂੰ ਗਿਫਟ ਦੇਣਾ, ਜਿਹੜਾ ਸਭ ਤੋਂ ਕਮੈਂਟ ਕਰੂਗਾ, ਵਧੀਆ ਕਮੈਂਟ ਲਿਖੂਗਾ, ਬਾਈ ਵੀ ਲਵ ਗੁਰੂ ਟੋਏ, ਜਾਂ ਗੁਰੂ ਟੋਏ ਹੈ ਕਿੱਥੇ ਹੈ, ਜਾਂ ਤੁਸੀਂ ਕਿਹੜੇ ਸ਼ਹਿਰ ਤੋਂ ਬੋਲਦੇ ਹੋ, ਜਾਂ ਤੁਹਾਡੇ ਜਵਾਕ ਦਾ ਨਾਮ ਕੀ ਹੈ।
ਠੀਕ ਹੈ ਜੀ।
ਕਮੈਂਟ ਦੱਬ ਕੇ ਕਰਿਓ। ਦਿਖਾਣੇ ਪੂਰੀ ਲੌਂਗ ਵੀਡੀਓ ਤੁਹਾਨੂੰ। ਆਜੋ ਬਾਈ ਜੀ।
ਆ ਜਾਓ ਬਾਈ ਜੀ, ਅੱਗੇ ਅੱਗੇ ਬਹੁਤ ਭੰਡਾਰਾ ਖੁੱਲਣਾ ਬਾਈ ਉਹਨਾਂ ਦਾ, ਤੇ ਕਾਰਾਂ, ਲੈਂਡ ਕਰੂਜ਼ਰਾਂ ਸਾਰੀਆਂ ਨੇ ਜੀ। ਕਿੱਥੋਂ ਸ਼ੁਰੂ ਕਰੀਏ?
ਬਾਈ ਜੀ, ਇੰਡੀਆ ਦੀ ਪਹਿਲੀ ਗੱਡੀ ਇਹ।
ਠੀਕ ਹੈ ਜੀ।
ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹੂੰਗਾ, ਤੁਸੀਂ ਵੀਡੀਓ ਦਾ ਨਾਮ ਪਤਾ ਕੀ ਰੱਖਣਾ ਹੈ? ਸਪਨੋਂ ਕੀ ਦੁਨੀਆ।
ਸਪਨੋਂ ਕੀ ਦੁਨੀਆ।
ਕਿਉਂਕਿ ਜਦੋਂ ਬੰਦਾ ਸੋਚਦਾ ਬਈ ਮੈਂ 1 ਕਰੋੜ ਵਾਲੀ ਗੱਡੀ 'ਚ ਬਹਿਣਾ ਹੈ, ਤੇ ਫਿਰ ਵੀ ਬਜਟ ਨਹੀਂ ਹੁੰਦਾ, ਖਰਚਾ ਨਹੀਂ ਪਰ ਬੰਦਾ, ਤੇ ਮੈਂ ਰეკਮੈਂਡ ਕਰਨਾ ਚਾਹੂੰਗਾ ਤੁਸੀਂ ਆਪਣੇ ਜਵਾਕਾਂ ਨੂੰ ਲੈ ਕੇ ਦੇ ਦਿਓ।
ਹੂੰ ਹਾਂਜੀ ਹਾਂ।
ਇਹ GLA class ਗੱਡੀ ਹੈ ਜਿਹੜੀ ਬਾਜ਼ਾਰ ਦੇ ਵਿੱਚ 90 ਲੱਖ, 95 ਲੱਖ ਦੀ ਓਰੀਜਨਲ ਮਿਲਦੀਆਂ ਵੱਡੀਆਂ ਗੱਡੀਆਂ, ਤੇ ਜਵਾਕਾਂ ਨੂੰ ਤੁਸੀਂ ਇਹੀ ਗੱਡੀ ਲੈ ਕੇ ਦੇ ਸਕਦੇ ਹੋ ਜਿਹੜੀ ਸਿਰਫ ਕੀਮਤ 20,000, 22,000, 25 ਤੱਕ ਜਾਂਦੀ ਹੈ।
ਹੂੰ
ਸਭ ਤੋਂ ਪਿਆਰਾ ਮਾਡਲ ਹੈ।
ਠੀਕ ਹੈ।
ਮੈਂ ਤੁਹਾਨੂੰ ਟੌਪ 5 ਮਾਡਲ ਦਿਖਾਊਂਗਾ, ਕਿਉਂਕਿ ਕਸਟਮਰ ਕਹਿੰਦਾ ਜੀ ਸਾਨੂੰ ਸਾਡੇ ਸ਼ਹਿਰੋਂ ਹੀ 5000, 7000, 10,000 ਦੀ ਗੱਡੀ ਮਿਲ ਜਾਂਦੀ, ਤੁਹਾਡੇ ਤੋਂ ਵਧੀਆ ਮਾਡਲ ਕਿਹੜਾ ਹੈਗਾ?
ਹਾਂ ਹਾਂਜੀ।
ਤੇ ਮੈਂ ਅੱਜ ਕੋਈ ਸਸਤੀ ਗੱਡੀ ਦੀ ਗੱਲ ਨਹੀਂ ਕਰ ਰਿਹਾ, ਭਾਰੀ ਗੱਡੀ ਦੀ ਗੱਲ ਨਹੀਂ ਕਰ ਰਿਹਾ, ਵੱਡੀ ਗੱਡੀ ਦੀ ਗੱਲ ਨਹੀਂ ਕਰ ਰਿਹਾ। ਕਸਟਮਰ ਕਹਿੰਦਾ ਵੀਡੀਓ 'ਚ ਕੈਮਰਾ ਐਪਲ ਦਾ ਹੋਵੇ ਚਾਹੇ ਸੈਮਸੰਗ ਦਾ ਹੋਵੇ, ਫੋਟੋ ਐ ਵੱਡੀ ਫੁੱਟ ਦੀ ਦਿਖਦੀ ਹੈ। ਬਟ ਮੈਂ ਤੁਹਾਨੂੰ ਗੱਡੀ ਬਹਿ ਕੇ ਚਲਾ ਕੇ ਵੀ ਦਿਖਾਊਂਗਾ, ਸਾਈਜ਼ ਵੱਡਾ ਦਿਖਾਊਂਗਾ।
ਹੂੰ
ਤੇ ਉਵੇਂ ਹੀ ਸਾਡੇ ਕੋਲ ਗੱਡੀ ਕੰਪਨੀ ਦੇ ਮਾਡਲ ਆ ਗਿਆ ਰੋਲਸ ਰਾਏ।
ਠੀਕ ਹੈ ਜੀ। ਆਹਾ ਹਾ ਹਾ ਹਾ।
ਫਿਲਮਾਂ 'ਚ ਦੇਖਦੇ ਨਾ ਬੰਦਾ ਐ ਗੱਡੀ ਕੋਟ ਪੈਂਟ ਪਾ ਕੇ ਉਤਰਦਾ ਹੈ।
ਹਾਂਜੀ ਹਾਂਜੀ, ਇਹ 74 ਦੇ ਨੇ ਡੈਨ ਬਲਜੀਰੀਅਨ ਨੂਰੀ।
ਚਲਾਣੀ ਥੱਲੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਇਹਦਾ ਦਿਖਾਉਣੀ ਪੈਣੀ ਆ।
ਅੱਛਾ, ਬਾਈ ਨੂੰ ਪਸੰਦ ਆ ਗਈ ਹੈ
ਤੇ ਆਹ ਚੱਕੋ ਜੀ।
ਵੀ ਗੱਡੀ ਦੀ ਲੁੱਕ ਦੇਖ ਲਓ, ਡਿਜ਼ਾਈਨ ਦੇਖ ਲਓ, ਗੱਡੀ ਤਾਕੀਆਂ ਦੇਖ ਲਓ, ਜੋ ਫੰਕਸ਼ਨ ਕੰਪਨੀ ਨੇ ਬਣਾਏ ਨੇ ਬਿਲਕੁਲ A+ ਹੈਗੇ ਨੇ।
ਹੂੰ ਠੀਕ ਹੈ ਜੀ।
ਜੇ ਬੱਚਾ ਤਾਂ ਲੱਗਦਾ ਸ਼ੌਕੀਨ ਹੈਗਾ, ਵਿਹੜੇ ਵੂੜੇ 'ਚ ਤੁਹਾਡੇ ਖੁੱਲੀ ਜਗ੍ਹਾ ਹੈਗੀ ਹੈ।
ਆ ਜਾ ਵੀ, ਬੈਠ ਕੇ ਦਿਖਾ ਪਹਿਲਾਂ।
ਲੈ ਵੀ ਤੇਰਾ ਵੀ ਸੁਪਨਾ ਪੂਰਾ ਹੋਊਗਾ ਕਾਕਾ, ਧਿਆਨ ਰੱਖੀ ਇਹਦਾ।
ਇਹ ਜਿਵੇਂ ਇਹ ਚ ਬਹਿ ਗਿਆ ਜੀ, ਵੱਡਾ ਹੋ ਕੇ ਵੱਡੀ ਚ ਬਹਿ ਜਾਊਗਾ।
ਬਿਲਕੁਲ ਸਰ, ਕੰਪਨੀ ਦੇ ਮਾਡਲ ਉਹ ਲੈ ਕੇ ਆਏ ਆ, ਬਿਲਕੁਲ 00 ਸਾਈਜ਼ ਲੈ ਕੇ ਆਏ। ਗੂਗਲ ਤੇ ਤੁਸੀਂ ਸਰਚ ਕਰ ਸਕਦੇ ਹੋ ਰੋਲਸ ਰਾਇਲ ਲਿਖ ਕੇ, ਤੇ ਉਹਦੇ ਨਾਲ ਗੁਰੂ ਟੋਏ ਲਿਖ ਲੋਗੇ ਤੇ ਸਾਡੀ ਰੋਲਸ ਰਾਇਲ ਗੱਡੀ ਬਾਈ ਜੀ ਆ ਜਾਏਗੀ।
ਇਹਦਾ ਪ੍ਰਾਈਸ ਕਿੰਨਾ ਜੀ?
ਇਹ ਤਕਰੀਬਨ ਆਪਣਾ ਬਜਟ 15 ਤੋਂ 20 ਹਜ਼ਾਰ ਲੈ ਕੇ ਚੱਲੋਗੇ ਤੇ ਹੈਗਾ। ਪਲੱਸ ਆਸਾਨ ਕਿਸ਼ਤਾਂ, ਮੀਨਸ ਬਜਾਜ ਕਾਰਡ ਅਗਰ ਤੁਹਾਡਾ ਬਣਿਆ ਹੋਇਆ ਹੈ ਤਾਂ ਵੈਲਿਡ ਦੀ ਲੈ ਕੇ ਜਾ ਸਕਦੇ ਸਮਾਨ।
ਇਹਨਾਂ ਦੀਆਂ ਵੀ ਕਿਸ਼ਤਾਂ ਹੋਣ ਲੱਗ ਗਈਆਂ ਜੀ।
ਬਾਈ ਜੀ ਪੂਰੀ ਖੁੱਲੇ ਦਿਲ ਨਾਲ ਕਿਸ਼ਤਾਂ ਨੂੰ 5 ਸਾਲ ਹੋ ਗਏ ਸਾਨੂੰ ਵੈਸੇ ਕਰਦਿਆਂ ਨੂੰ ਬਾਬਾ ਜੀ ਕਿਰਪਾ ਨਾਲ, ਤੇ ਜਿੰਦਾ ਵਧੀਆ ਕਾਰਡ ਬਣਿਆ 0% ਇੰਟਰਸਟ ਦੇ ਉੱਤੇ ਵੀ ਗੱਡੀ ਖਰੀਦ ਸਕਦਾ ਜੀ।
ਠੀਕ ਹੈ। ਅੱਛਾ। ਅੱਗੇ ਚੱਲੀਏ ਜੀ ਹੁਣ।
ਤੇ ਸਪੈਸ਼ਲ ਗੱਡੀ ਵੱਡੀ ਲੈ ਕੇ ਆਏ ਆ,
ਸਪੋਰਟਸ ਮਾਡਲ ਆ ਗਿਆ।
ਸਪੋਰਟਸ ਮਾਡਲ। ਇਹ ਗੱਡੀ ਦਾ ਇੱਕ ਕੁਐਸਚਨ ਹੈਗਾ, ਬੇਨਤੀ ਕੀ, ਗੱਡੀ ਦੇਖ ਲਓ ਧਿਆਨ ਨਾਲ, ਇਸ ਗੱਡੀ ਦਾ ਨਾਮ ਕੀ ਹੈ? ਬਾਈ ਇਹਨਾਂ ਦਾ ਕੁਐਸਚਨ ਇਹ ਹੈਗਾ ਵੀ ਗੱਡੀ ਦਾ ਨਾਮ ਦੱਸੋ ਕੀ। ਕਮੈਂਟ ਜਿਹੜਾ ਸਹੀ ਆਨਸਰ ਪੰਜਾਬੀ, ਇੰਗਲਿਸ਼ ਔਰ ਹਿੰਦੀ ਲਿਖ ਦੇਗਾ, ਉਹਨੂੰ ਕੋਈ ਨਾ ਕੋਈ ਗਿਫਟ ਮਿਲ ਜਾਏਗਾ ਜੀ।
ਚੱਕੋ ਜੀ, ਆਹ ਗੱਡੀ ਦਾ ਨਾਮ ਦੱਸ ਦਿਓ ਮਿੱਤਰੋ, ਜਿਹੜਾ ਨਾਮ ਦੱਸ ਦੂਗਾ ਉਹਨੂੰ ਫ੍ਰੀ ਦੇ ਵਿੱਚ ਗਿਫਟ ਦੇ ਦੇਣਾਗਾ। ਦੱਸੋ ਜੀ ਫਿਰ, ਇੱਧਰ ਕਰੋ ਕੈਮਰਾ।
ਨਹੀਂ ਲਿਖਣਾ ਪੰਜਾਬੀ ਚ, ਇੰਗਲਿਸ਼ ਤੇ ਹਿੰਦੀ ਚ।
ਹੈ, ਦੱਸੋ ਜੀ, ਗਿਫਟ ਮਿਲ ਜੂਗਾ।
ਉਹ ਕਹਿੰਦੇ ਨਾ ਲੁਧਿਆਣੇ ਵਾਲੇ ਜਿਹੜੇ ਹੈਗੇ ਨਾ ਤੇਜ਼ ਹੁੰਦੇ ਨੇ, ਤੇ ਪੰਜਾਬ ਵਾਲੇ ਜਿਹੜੇ ਮੇਰੇ ਬਾਈ ਜਿਹੜੇ ਹੈਗੇ ਨੇ ਕੋਈ ਹੈ ਨਹੀਂ ਭੋਲੇ ਵਾਲਾ, ਕਹਿੰਦਾ ਮੈਂ ਚੱਕ ਕੇ ਪਾਉਂਗਾ ਵੀਡੀਓ, ਸ਼ੇਅਰ ਕਰੂੰਗਾ, ਪਤਾ ਲੱਗੂਗਾ।
ਹਾਂਜੀ ਹਾਂ, ਹਾਂਜੀ ਹਾਂ, ਡਿਸਕਵਰੀ ਆ ਗਈ ਹੁਣ।
ਅਗਲੀ ਗੱਡੀ ਆ ਗਈ, ਸਭ ਤੋਂ ਪਿਆਰੀ ਗੱਡੀ ਹੈ, 2 ਸੀਟਰ ਗੱਡੀ।
ਹਾਂਜੀ
ਮਾਮਲੀ ਨਾਰਮਲ ਗੱਡੀਆਂ ਨਾਲੋਂ ਥੋੜਾ ਇੱਕ ਅਲੱਗ ਆਰਟੀਕਲ ਅਸੀਂ ਲੈ ਕੇ ਆਏ ਆ। ਅਗਰ ਬੱਚਾ ਤੁਹਾਡਾ ਸਾਲ, 1.5 ਸਾਲ, 2 ਸਾਲ, 3 ਸਾਲ ਦਾ ਬੱਚਾ ਹੈਗਾ, ਮੈਂ ਜ਼ਰੂਰ ਰਿਕਮੈਂਡ ਕਰਾਂਗਾ। ਤੇ ਮੈਂ ਬਾਈ ਉਹਨਾਂ ਦਾ ਧੰਨਵਾਦ ਆ ਗੈਰੀ ਸੰਧੂ ਬਾਈ ਦਾ।
ਹਾਂਜੀ ਹਾਂਜੀ।
ਬਾਈ ਜੀ ਇਹ ਪਹਿਲੀ ਗੱਡੀ ਜਿਹੜੀ ਹੈਗੀ ਹੈ, ਇਹਦੇ ਲਾਲ ਰੰਗ ਦੀ ਗੱਡੀ ਅਸੀਂ ਬਾਹਰ ਭੇਜੀ ਬਾਈ ਜੀ, ਸਭ ਤੋਂ ਵਧੀਆ ਗੱਡੀ ਹੈ।
ਅੱਛਾ।
ਗੱਡੀ ਦਾ ਨਾਮ ਡੱਡੂ ਕਾਰ ਕਹਿੰਦੇ ਆ।
ਹਾਂ,
ਉਹ ਜਦੋਂ ਗੈਰੀ ਛਲਾਂਗਾ ਮਾਰਦਾ ਨਾ ਡੱਬ ਡੱਬ ਇਹ ਉਹ ਸਾਰਾ, ਸਾਰੇ ਉਹ ਗੱਡੀ ਦੇ ਜਵਾਕ ਚਲਾਉਂਦੇ ਪਏ ਨੇ ਇਸ ਟਾਈਮ।
ਹਾਂਜੀ ਹਾਂਜੀ ਹਾਂਜੀ।
ਤੁਸੀਂ YouTube ਤੇ ਜਾ ਕੇ ਗੈਰੀ ਬਾਈ ਦਾ ਚਾਹੇ ਪੇਜ ਫੋਲੋ ਕਰ ਲਿਓ, ਉੱਥੇ ਦੇਖ ਲਿਓ ਉਹਨਾਂ ਜਿਹੜੇ ਜਵਾਕ ਚਲਾ ਰਹੇ, ਦੋ ਬੇਟੇ ਨੇ ਉਹਨਾਂ ਦੇ, ਇਹਦੇ ਲਾਲ ਰੰਗ ਦੀ ਗੱਡੀ ਪਾਰਕ ਚਲਾ ਰਿਹਾ ਬਾਈ ਗੱਡੀ।
ਠੀਕ। ਮਿਲੂ ਕਿੱਥੋਂ? ਗੁਰ ਟੋਏ ਦੇ।
ਮਿਲੋ ਲੁਧਿਆਣਾ ਗੁਰਟੋਏ ਤੋਂ। ਤੁਸੀਂ ਵੈਬਸਾਈਟ ਤੇ ਸਰਚ ਕਰ ਲਓ, ਜਿਵੇਂ Amazon ਆਪਾਂ ਸਰਚ ਕਰਦੇ ਆ ਨਾ, ਤੁਹਾਨੂੰ ਮਹਿੰਗੇ ਰੇਟ ਦਿਖਾਉਂਦੇ ਨੇ, 27,000 30,000 ਤੱਕ ਡਿਲੀਵਰੀ ਆ ਜਾਏਗੀ।
ਹਾਂਜੀ,
ਉਵੇਂ ਸਾਡੀ ਵੈਬਸਾਈਟ ਬਣ ਚੁੱਕੀ thegurtoy.in, ਜਿਹਦੇ 5000 ਤੋਂ ਲੈ ਕੇ 25,000 ਤੱਕ ਗੱਡੀਆਂ ਸਾਰੀਆਂ ਅਵੇਲੇਬਲ ਨੇ। ਤੇ ਗੱਲ ਕਰੀਏ ਇੱਕ ਸਭ ਤੋਂ ਕਸਟਮਰ ਨੂੰ ਨਾ ਇੱਕ ਅਵੇਅਰਨੈਸ ਘੱਟ ਹੈ, ਕਹਿੰਦਾ ਯਾਰ ਗੱਡੀ ਵੱਡੀ ਦੇ ਦਿਓ।
ਠੀਕ ਹੈ ਜੀ।
ਅਸੀਂ ਰਿਕਮੈਂਡ ਕਰ ਰਹੇ ਹਾਂ 2 ਸੀਟਰ ਗੱਡੀ।
ਹੂੰ
ਬੱਚਾ ਜਿਹੜਾ ਦੋ ਬੱਚੇ ਹੈਗੇ 4 ਸਾਲ 6 ਸਾਲ ਦੇ ਬੱਚੇ, ਤੇ ਇਧਰ ਆ ਕੇ ਧਿਆਨ ਨਾਲ ਦੇਖੋ, ਆਹ ਦੇਖੋ ਇੱਧਰ ਵੀ ਬੈਲਟ ਵੱਖਰੀ ਲੱਗੀ ਹੈ, ਇੱਧਰ ਵੀ ਬੈਲਟ ਲੱਗੀ ਹੈ, ਬਕਾਇਦਾ 2 ਸੀਟਰ ਗੱਡੀ ਹੈਗੀ, ਮਾਈਕ ਸਿਸਟਮ ਆ ਗਿਆ, ਟੱਚ ਸਕਰੀਨ ਆ ਗਈ।
ਹੂੰ
ਇਹ ਉਹ ਮਾਡਲ ਨੇ ਪੰਜਾਬੀ ਨੂੰ ਝੋਟਾ ਗੱਡੀਆਂ ਵੀ ਬਾਈ 40 ਕਿਲੋ 60 ਕਿਲੋ ਦਾ ਪੂਰਾ weight ਖਿੱਚ ਕੇ ਲੈ ਕੇ ਜਾਂਦੀਆਂ ਗੱਡੀਆਂ, ਪ੍ਰੋਫੈਸ਼ਨਲ ਗੱਡੀਆਂ ਆ ਗਈਆਂ ਨੇ।
ਹਾਂਜੀ। ਝੋਟਾ ਮੂਸੇ ਵਾਲੇ ਵਾਂਗੂ।
ਜੇ ਖੁੱਲੀ ਡੁੱਲੀ ਤੁਹਾਨੂੰ ਗੱਡੀ ਚਾਹੀਦੀ ਹੈ, ਓਪਨ 2 ਸੀਟਰ, ਓਪਨ 2 ਸੀਟਰ ਵੀ ਅਵੇਲੇਬਲ ਹੈਗੀ ਹੈ।
ਹੂੰ ਹੂੰ ਹਾਂਜੀ।
ਇੱਕ ਲੇਟੈਸਟ ਮਾਡਲ ਹੈਗਾ, ਬਹੁਤ ਟ੍ਰੈਂਡਿੰਗ ਚੱਲ ਰਿਹਾ, ਜੀਪ
ਆ ਗਈ ਬਾਈ, ਆਹਾ ਇਹਦਾ ਕਲਰ ਹੀ ਬਹੁਤ ਸੋਹਣਾ ਯਾਰ।
ਭਾਜੀ, ਇੰਗਲਿਸ਼ ਕਲਰ ਹੈ, ਮੇਡ ਇਨ ਜਰਮਨ ਦੀ ਕਹਿੰਦੇ ਗੱਡੀ ਹੈਗੀ ਹੈ। ਗੱਡੀ ਦੇ ਨਾ ਕੰਪਨੀ ਨੇ ਲੋਗੋ ਲਾ ਕੇ ਭੇਜਿਆ। ਮੈਂ ਕੋਈ ਵੀ ਮਾਡਲ ਤੁਹਾਨੂੰ ਦਊਂਗਾ ਨਾ, ਇਹ ਕੰਪਨੀ ਸਰਟੀਫਾਈਡ ਲੋਗੋ ਲੱਗੇ ਆਣਗੇ ਵੀ ਕੰਪਨੀਆਂ 2-2 ਸਾਲ ਦੀ ਗਾਰੰਟੀ ਕੇ ਨਾਲ ਦੇ ਰਹੀਆਂ ਨੇ।
ਆਹ ਗੱਡੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਹੂੰ
ਵੀ ਕਸਟਮਰ ਪਿੰਡ ਦਾ ਕੋਈ ਆ ਜਾਂਦਾ ਹੈ, ਕਹਿੰਦਾ ਮੈਂ ਖੇਤਾਂ ਨੂੰ ਗੱਡੀ ਭਜਾਣੀ ਹੈ, ਤੇ ਤੂੜੀ ਬਣ ਕੇ ਭਜਾਣੀ, ਸ਼ਰਾਰਤੀ ਬੱਚੇ ਹੁੰਦੇ ਨੇ, ਤੇ ਉਹਨਾਂ ਲਈ ਇਹ ਗੱਡੀਆਂ।
ਹਾਂ ਹਾਂ।
ਮੇਰੀ ਸਾਰੀ ਵੀਡੀਓ ਜਿਹੜੀਆਂ ਹੈਗੀਆਂ ਨੇ, ਕੰਪਨੀ ਦਾ ਗੁਰਟੋਏ ਦਾ ਪੇਜ ਬਣ ਗਿਆ ਇੰਸਟਾਗ੍ਰਾਮ ਤੇ, ਇੱਕ ਇੱਕ ਗੱਡੀ ਜਵਾਕ ਬੈਠੇ ਦੀ ਪ੍ਰੋਪਰ ਸਹੀ ਅਸੀਂ ਬਣਾ ਕੇ ਪਾਈਆਂ ਹੋਈਆਂ, ਤੁਸੀਂ ਈਜ਼ੀਲੀ ਲੈ ਕੇ ਜਾ ਸਕਦੇ ਹੋ।
ਆਹ ਜਿਵੇਂ ਮਤਲਬ ਆਹ ਗੱਡੀ ਦਾ ਕਲਰ ਹੈ ਜੀ, ਇਹ ਤੁਹਾਨੂੰ ਕਿੰਨੇ ਕੁ ਮਿਲ ਜਾਣਗੇ? ਲੋਕ ਬਹੁਤ ਪਸੰਦ ਕਰਨਗੇ ਆ ਗੱਡੀ ਨੂੰ ਮੈਨੂੰ।
ਬਾਈ ਜੀ, ਮੇਰੇ ਕੋਲ ਕਰੀਬਨ ਸਟਾਕ 500 ਪੀਸ ਅਵੇਲੇਬਲ ਹੈਗਾ, 50-60 ਪੀਸ ਦੀ ਫਿੱਟ ਕੀਤੇ ਰੱਖੇ ਨੇ।
ਹਾਂਜੀ, ਵੀ ਉਹ ਗੱਲ ਨਹੀਂ ਹੈਗੀ ਵੀ ਇੱਕ ਗੱਡੀ ਦਿਖਾਤੀ ਬਸ ਖਤਮ ਆ ਕੰਮ।
ਬਾਕੀ ਵੈਰਾਈਟੀ ਰੋਜ਼ ਨਵੀਂ ਆਂਦੀ ਹੈ। ਵੈਰਾਈਟੀ ਸੂਟਾਂ ਦੀ ਦੁਕਾਨ ਕਹਿ ਲਓ, ਇੱਥੇ ਅਗਲੀ ਇਹ ਦੇਖਿਆ, ਅਗਲੇ ਦੇਖਦਾ ਤਾਂ ਡੱਬਾ ਮੁੰਡੇ ਨੇ ਹੋਰ ਖੋਲ ਦੇਣਾ ਹੈ, ਗਾਹਕ ਦੀ ਫਿੱਟ ਹੋ ਰਹੀ ਹੈ, ਤੁਹਾਨੂੰ ਉਹ ਪਸੰਦ ਆ ਜਾਣੀ ਹੈ।
ਹਾਂ ਹਾਂ, ਪੰਜਾਬੀ ਦੇ ਵਿੱਚ ਜਿਵੇਂ ਕਹਿੰਦੇ ਨੇ, ਜਿੰਨੇ ਨਹੁੰ ਪਾਲਸ ਦੇ ਰੰਗ ਨੇ ਉਨੇ ਹੀ ਮਿਲ ਜਾਣਗੇ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂ, ਤੇ ਹੋਰ ਦਿਖਾਓ ਕੀ ਹੋਊਗਾ।
ਭਾਜੀ, ਇੰਡੀਆ ਦੀ ਪਹਿਲੀ ਨਾਨ ਪੋਲੂਸ਼ਨ, ਜਿਹਨੂੰ ਕਹਿੰਦੇ ਪੋਲੂਸ਼ਨ ਫ੍ਰੀ ਗੱਡੀ ਸਾਡੇ ਕੋਲ ਆ ਗਈ ਜੀ। ਮੈਂ ਬੇਨਤੀ ਕਰ ਰਿਹਾ ਪੂਰੇ ਇੰਡੀਆ ਨੂੰ, ਸਭ ਤੋਂ ਵਰਲਡ ਬੈਸਟ ਬਾਈਕ, ਜਿਵੇਂ ਮੋਦੀ ਜੀ ਨੇ ਕਿਹਾ ਸੀ ਭਾਈ ਵੀ ਚਲਾਨ ਹੁੰਦੇ ਨੇ 1800 ਤੋਂ ਥੱਲੇ ਵਾਲੇ, ਤੇ ਤੁਹਾਡੇ ਜਵਾਕ 1800 ਤੋਂ ਥੱਲੇ ਨੇ।
ਹਾਂਜੀ।
ਇੱਕ ਸਕਰੀਨ ਦਾ ਖਾਸੀਅਤ ਹੈਗੀ ਹੈ, ਇਹਦੀ ਜਿਹੜੀ ਬੈਟਰੀ ਕੰਪਨੀ ਨੇ ਪਾਈ ਹੈ, 80 ਕਿਲੋਮੀਟਰ ਗੱਡੀ ਚੱਲੂਗੀ ਔਰ ਸਪੀਡ ਮੈਕਸਿਮਮ 20, 22, 25 ਕੰਪਨੀ ਲੋਕ ਲਾ ਕੇ ਭੇਜਿਆ ਤਾਂ ਕਿ ਕੋਈ ਨੁਕਸ।
ਅੱਛਾ, ਖੇਤਾਂ ਦੀਆਂ ਪਹੀਆਂ ਤੇ ਤੁਰੂਗੀ ਇਹ?
ਬਾਈ ਮੈਂ ਕਹਿੰਦਾ ਤੁਹਾਡੇ ਤੋਂ ਥੋੜਾ ਅੱਗੇ ਕਰੋ, ਮੈਂ ਵੀ ਨਾਲ ਬਹਿ ਜਾ ਕਿ ਅੱਗੇ ਖੜ ਜਾਵਾਂ?
ਦੇਖੋ ਜੀ ਤੁਸੀਂ, ਆ ਜਾਓ, ਬਹਿ ਜਾਓ,
ਥੋੜਾ ਜਿਹਾ ਅੱਗੇ ਹੋਰ ਹੋਰ ਅੱਗੇ ਰੇਸ ਦਿਓ। ਚਲੋ ਜੀ, ਸ਼ੌਕਰ ਸਿਸਟਮ ਆ ਗਿਆ।
ਆ ਜਾਓ ਜੀ।
ਮਤਲਬ ਕਿ ਭਾਜੀ ਇਹ ਤਾਂ ਚੀਜ਼ ਇੱਕ ਵਾਰ ਲੈ ਗਏ ਫਿਰ ਤਾਂ ਤੁਹਾਨੂੰ ਨਜ਼ਾਰਾ ਹੀ ਵੱਖਰਾ ਹੈ।
ਹਾਂਜੀ,
ਬੱਚੇ ਬੁਲਾਵਾਂ ਪੰਜ ਛੇ ਹੋਰ?
ਨਹੀਂ ਨਹੀਂ, ਠੀਕ ਹੈ ਜੀ, ਇਹ ਤਾਂ ਚੀਜ਼ ਹੀ ਬੜੀ ਘੈਂਟ ਆ ਮਿੱਤਰੋ, ਤੁਸੀਂ ਵੀ ਚੱਕ ਲਓ ਆ ਕੇ।
ਵੈਸੇ ਡਰਾਈਵਿੰਗ ਮੇਰੀ ਮਾੜੀ ਹੈ, ਮੈਨੂੰ ਅਲੱਗ ਖੇਤ ਨਾ ਲੈ ਜਿਓ ਕਿਤੇ ਮਾੜੇ ਹੈ।
ਹਾਂਜੀ ਹਾਂ, ਤੇ ਇਹਦਾ ਪ੍ਰਾਈਸ ਕਿੰਨਾ ਜੀ?
ਬਾਈ ਜੀ, ਲੱਖ ਰੁਪਏ ਦੀ ਗੱਲ ਕੀਤੀ ਵੈਸੇ, ਜਿੰਨੇ ਵੀ ਪ੍ਰਾਈਸ ਹੀ ਪੁੱਛ ਦਿੰਦੇ ਹੋ।
ਹਾਂ
ਸਾਡੇ ਰੇਟਾਂ ਦੀ ਗਾਰੰਟੀ ਪੂਰੇ ਪੰਜਾਬ ਨੂੰ ਹੈਗੀ ਹੈ।
ਹਾਂ।
ਕੋਈ ਵੀ ਬਾਈ ਆਂਦਾ, ਆਪਣਾ ਗੂਗਲ ਤੇ ਨਾ ਸਰਚ ਕਰ ਲਓ, ਸਿੱਧਾ ਹੀ ਫੰਡਾ ਕੰਮ ਖਤਮ ਕਰਤਾ ਪਿਆ ਪੂਰੇ ਇੰਡੀਆ ਦੇ ਲਈ।
ਹੂੰ
Amazon ਇੱਕ ਐਸੀ ਸਾਈਟ ਹੈ, .in ਜਿਹਨੂੰ ਕਹਿੰਦੇ ਇੰਡੀਆ ਦੇ ਲਈ ਹੈ, .com ਹੁੰਦੀ UK, Canada, ਅਮਰੀਕਾ ਦੇ ਲਈ।
ਹੂੰ ਹੂੰ ਹੂੰ
ਸਿਰਫ ਉੱਤੇ ਪ੍ਰੋਡਕਟ ਦਾ ਤੁਸੀਂ ਸਰਚ ਮਾਰਨਾ ਹੈ, ਤੁਹਾਨੂੰ ਉਹਦੇ ਪ੍ਰਾਈਸ ਲਿਖਿਆ ਆ ਜਾਊਗਾ।
ਹੂੰ। ਇਹਦੀ ਬੈਟਰੀਆਂ ਵਗੈਰਾ ਦੀ ਗਾਰੰਟੀ?
ਇਸ ਤੋਂ 20 ਗੁਣਾ ਸਸਤਾ ਸਾਡਾ ਰੇਟ ਹੋਊਗਾ।
ਬੈਟਰੀਆਂ ਵਗੈਰਾ ਦੀ ਵਾਰੰਟੀ?
3 ਸਾਲ ਦੀ ਸਾਡੀ ਗਾਰੰਟੀ ਕੀ ਹੈ, 3 ਸਾਲ ਬਾਅਦ 5 ਸਾਲ ਦੀ ਕੰਪਨੀ ਮੇਨਟੇਨੈਂਸ ਦੀ ਗਾਰੰਟੀ ਨਾਲ ਹੈਗੀ ਹੈ।
ਹੂੰ
ਵੀ ਤੁਸੀਂ ਪੂਰੇ ਇੰਡੀਆ 'ਚ ਕਿਤੇ ਵੀ ਲੈ ਕੇ ਜੇਕਰ ਜਾਂਦੇ ਹੋ, ਰਫ ਐਂਡ ਟਫ ਗੱਡੀਆਂ ਚੱਲਣਗੀਆਂ।
ਹੂੰ ਹੂੰ
ਵੀ ਕੀ ਸਟਾਰਟ ਗੱਡੀ ਪਹਿਲੀ ਇੰਡੀਆ ਦੀ ਆ ਗਈ ਜਿਹਦੇ ਡਿਜੀਟਲ ਮੀਟਰ, ਵੱਡੇ ਚੱਕੇ, ਫੁੱਲ ਸਾਈਜ਼ ਦੀ ਗੱਡੀ ਆ ਚੁੱਕੀ ਹੈ।
ਹੂੰ।
ਤੁਸੀਂ ਉੱਪਰ ਖੜ ਕੇ ਜੰਪਾਂ ਮਾਰ ਲਓ, ਬਾਹਰ ਕਿਤੇ ਵੀ ਲੈ ਕੇ ਜਾ ਸਕਦੇ ਹੋ।
ਠੀਕ। ਹੂੰ
ਮਤਲਬ ਇੱਥੇ ਲਈ ਤੁਹਾਨੂੰ ਕੋਈ ਪੋਲੂਸ਼ਨ ਨਹੀਂ ਚਾਹੀਦਾ ਹੈਗਾ, ਕੋਈ ਸਰਟੀਫਿਕੇਟ ਨਹੀਂ ਚਾਹੀਦਾ, ਕੋਈ ਚਲਾਨ ਨਹੀਂ ਭੁਗਤਣਾ ਪੈਣਾ, ਕੋਈ ਕੰਨ ਕਹਿੰਦੇ ਕੰਨ ਨਹੀਂ ਫੜਨੇ ਪੈਣੇ ਵੀ ਗਲਤੀ ਕਰੇ ਤੇ।
ਹੂੰ ਹੂੰ ਹੂੰ
ਜੋ ਆ ਕੇ ਵੈਸੇ ਸੌਖੇ ਗਲਤੀ ਕਰ ਲੈਂਦੇ ਵੀ ਮੈਂ ਦੁੱਧ ਲੈਣ ਚਲਾ ਗਿਆ ਜੀ, ਬੀ ਦੇ ਕੋਲ ਘੁੰਮਣ ਚਲਾ ਗਿਆ ਜੀ, ਮੰਨਣਾ ਪਿਆ ਜਾਣਾ ਪਿਆ, ਕਿਤੇ ਮਾਲ 'ਚ ਲੈ ਜਾਓ ਔਰ ਚਾਬੀ ਰਫ ਐਂਡ ਟਫ ਚਾਬੀ।
ਹੂੰ।
ਇਹ ਕੰਪਨੀ ਦੇਖੋ ਬਕਾਇਦਾ ਕੀ ਸਟਾਰਟ ਚਾਬੀ ਬਣਾਈਆਂ ਨੇ ਵੀ ਐਸੀ ਟੈਕਨੋਲੋਜੀ ਫਸਟ ਜਿਹੜੀ ਦੁਬਈ ਦੇ ਵਿੱਚ ਚੱਲੀ ਸੀਗੀ ਵੀ ਗੱਡੀ ਟੱਚ ਕਰਕੇ ਗੱਡੀ ਚੱਲੇਗੀ, ਬਕਾਇਦਾ ਹੂਟਰ ਮਾਰਦੀ ਹੈ, ਹਾਰਨ ਮਾਰਦੀ ਹੈ, ਸਾਰੇ ਫੰਕਸ਼ਨ ਵਿੱਚ ਕੰਪਨੀ ਨਾਲ ਦਿੱਤੇ।
ਓਕੇ। ਹੂੰ ਹੂੰ
ਇਨਬਿਲਟ ਸੈਂਸਰ ਲੱਗਾ ਆ, ਅਗਰ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਲੱਗਦਾ ਇੱਥੇ ਦੂਰ ਖੜੇ ਆ ਤੁਹਾਡੇ ਮੋਬਾਈਲ 'ਚ ਨੋਟੀਫਿਕੇਸ਼ਨ ਆ ਜਾਏਗੀ ਵੀ ਇਹ ਗੱਡੀ ਦੀ ਖੜੀ ਕਿੱਥੇ ਹੈਗੀ ਹੈ ਜੀ।
ਹੂੰ। ਠੀਕ ਹੈ ਜੀ। ਤੇ ਮਿੱਤਰੋ, ਬਾਹਲੀਆਂ ਗੱਲਾਂ ਕੀ ਕਰਨੀਆਂ ਨੇ, ਤੁਹਾਡੇ ਦਿਮਾਗ 'ਚ ਕੋਈ ਵੀ ਖਿਡੌਣਾ ਆਉਂਦਾਗਾ, ਕੋਈ ਵੀ ਆਉਂਦਾ ਦਰਸ,
ਕਿਹੜੇ ਵਾਲਾ? ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਕੋਲ ਅਵੇਲੇਬਲ ਹੈ ਜੀ। 5000 ਸਾਡੇ ਕੋਲ ਵੈਰਾਈਟੀ ਹੈ, ਕਿਸਮਾਂ ਗਈਆਂ ਨੇ, ਰੰਗ ਗਏ ਨੇ।
ਹਾਂ,
ਉਦਾਂ ਹੀ ਸਾਡੇ ਕੋਲ ਬੱਚਿਆਂ ਲਈ ਦੇਖੋ ਬਾਈਕਾਂ, ਕਾਰਾਂ, ਜੀਪਾਂ।
A to Z ਚੀਜ਼ ਮਿਲੂਗੀ।
ਮੈਂ ਇੱਕ ਰਿਕਮੈਂਡ ਕਰਨਾ ਚਾਹੂੰਗਾ, ਅਗਰ ਤੁਹਾਡੇ ਘਰੇ ਬਾਈ ਜੀ ਜਵਾਕ ਸਾਲ, 2 ਸਾਲ, 3 ਸਾਲ ਦਾ ਹੈ, ਚੀਜ਼ ਦੇਖੋ,
ਹੂੰ।
ਟੁੱਟ ਕੇ ਦਿਖਾਵੇ।
ਇਹਦੇ ਬਾਈ ਜੀ, ਇਹਦੇ ਕੋਈ ਪੱਥਰ ਟਾਇਲ ਨਹੀਂ ਕਿ ਟੁੱਟ ਜਾਏਗੀ। ਐਡ ਨਹੀਂ ਪਾਉਂਦੇ ਪਏ ਆਪਾਂ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇੱਕ ਜਵਾਕ ਨੂੰ ਇਹ ਗਿਫਟ ਦਿੱਤਾ ਜਾਏਗਾ ਜਿਹੜਾ ਸਾਡੇ ਕੋਲ ਆ ਕੇ ਜਪਜੀ ਸਾਹਿਬ ਦਾ ਪਾਠ ਸੁਣਾਊਗਾ ਪੂਰਾ।
ਆ ਬਾ ਕਿਆ ਕਰੀਏ ਗੱਲ।
ਪਰ ਪਹਿਲਾਂ ਇੱਕ ਬੱਚੇ ਨੂੰ ਸੁਣਾਵਾਂਗੇ। ਮੈਂ ਦਿਲੋਂ ਸੁਣਾਉਣਾ ਚਾਹੁੰਦਾ, ਕੋਈ ਪੰਜਾਬ ਦੇ ਨਾ ਪੰਥ ਕਹਿੰਦੇ ਨਾ, ਮਾਂ ਭਾਈ ਕਹਿੰਦੇ ਨੇ, ਕਹਿੰਦੇ ਵਰਲਡ 'ਚ ਦੋ ਪੜ ਪੰਜਾਬੀ, ਮੈਂ ਕਹਿੰਦਾ ਘਰ ਘਰ ਪੰਜਾਬੀ ਮਾਂ ਨੇ ਜੰਮੇ ਨੇ।
ਹੂੰ
ਤੇ ਸਾਨੂੰ ਮੈਂ ਖੁਸ਼ੀ ਰੱਖਦਾ, ਅਸੀਂ ਬੱਚੇ ਦਾ ਸ਼ੂਟ ਵੀ ਕਰਨਾ ਚਾਹੁੰਦੇ ਹਾਂ। ਅਗਰ ਵਧੀਆ ਗੁਰਸਿੱਖ ਪਰਿਵਾਰ ਦਾ ਕੋਈ ਬੱਚਾ ਹੈਗਾ, ਪਿੰਡਾਂ 'ਚ ਕੋਈ ਐਗਰੀਕਲਚਰ 'ਚ ਕੋਈ ਆਂਦਾ ਹੈ ਵੀ ਮੈਨੂੰ ਪੂਰੀ ਬਾਣੀ ਕੰਠ ਹੈਗੀ ਜਪਜੀ ਸਾਹਿਬ ਦੀ, ਇੱਕ ਜਵਾਕ ਨੂੰ ਅਸੀਂ ਗਿਫਟ ਦੇਵਾਂਗੇ, ਉਹਨਾਂ ਅਸੀਂ ਵੀਡੀਓ ਵੀ ਪਾਵਾਂਗੇ ਤੇ ਬਾਈ ਦਾ ਨਾਮ ਵੀ ਲਵਾਂਗੇ ਪੇਜ ਦਾ ਵੀ ਇਹਨਾਂ ਦੇ ਪੇਜ ਨੂੰ ਵੀ ਫੋਲੋ ਕਰਨਾ ਹੈ।
ਹੂੰ
ਦਾਸ ਕਵਰਦੀਪ ਖੁਰਾਨਾ ਹੈਗਾ ਜੀ, ਗੁਰੂ ਟੋਏ, ਜੋ ਆਪਣਾ ਬਚਪਨ ਯਾਦ ਦਿਲਾਏ। ਸਾਰੀ ਵੀਡੀਓ ਦੇਖਣੀ ਹੈ, ਰੱਜ ਕੇ ਤੁਹਾਨੂੰ ਗਿਫਟ ਦੇਣੇ ਆ, ਲੈਣ ਲਈ ਤਿਆਰ ਹੋ ਜਾਓ। ਇੱਕ ਸਲਾਈਡ ਗਿਫਟ ਦੇਣ ਲੱਗਿਆ, ਵੱਡਾ ਤੋਹਫਾ ਦੁਸ਼ਹਿਰੇ ਦਾ।
ਚੱਕੋ ਮਿੱਤਰੋ, ਬਾਕੀ ਦੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ। ਖਿਡੌਣੇ ਤਾਂ ਇੰਨੇ ਨੇ, ਛੱਡ ਦੋ ਗੱਲਾਂ, ਤੁਹਾਡੇ ਦਿਮਾਗ 'ਚ ਜਿਹੜਾ ਵੀ ਆਉਂਦਾ ਫੋਟੋ ਦਿਖਾ ਦਿਓ, ਉਹ ਵੀ ਮਿਲ ਜਾਣਗੇ, ਹਨਾ ਜੀ?
ਬਿਲਕੁਲ ਜੀ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।